ਆਪਣਾ ਨਾਮ ਦੱਸੋ ਬਾਈ ਜੀ, ਕੀ ਨਾਮ?
Labh Singh.
Labh Singh.
Retired secretary.
Retired secretary.
ਹਾਂਜੀ।
ਪਿੰਡ ਜਿੱਤ ਗਿੱਲ।
ਅਜਿੱਤ ਗਿੱਲ।
ਲਾਭ ਸਿੰਘ ਜੀ, ਸਾਨੂੰ ਇਹ ਦੱਸੋ, ਜੋ ਤੋਤਾ ਸਿੰਘ ਨੇ ਗਬਨ ਕਰਿਆ ਸੀ ਪਹਿਲਾਂ।
ਹਾਂਜੀ, ਕੋਰਟ ਦੇ ਹੁਕਮਾਂ ਨਾਲ ਬਹਾਲ ਹੋ ਕੇ ਆਇਆ ਸੀਗਾ, ਬੁਲਾਇਆ ਨਹੀਂ ਕਿਸੇ ਨੇ ਸੀਗਾ।
ਅੱਛਾ।
ਹਾਂ, ਤੇ ਜਿਹੜਾ ਹੁਣ ਗਬਨ ਹੈ, ਉਹ ਉਦੋਂ ਬਾਅਦ ਦਾ 20/9/20 ਦਾ।
ਹਾਂਜੀ, ਜੀ। ਨਹੀਂ, ਕੋਰਟ 'ਚ ਰਿਟ ਨਹੀਂ ਪਾਈ, ਅਸੀਂ ਨਹੀਂ ਰੱਖਣਾ ਇਸ ਬੰਦੇ ਨੂੰ, ਇਹ ਗਬਨ ਕਰਕੇ ਗਿਆ ਪਹਿਲਾਂ ਇਸ ਤਰ੍ਹਾਂ?
ਇਹ ਕੁਛ ਜਿਹੜੀਆਂ ਕਮੇਟੀਆਂ ਕੋਲੇ ਇੰਨੀਆਂ ਮਤਲਬ ਜਾਣਕਾਰੀਆਂ ਨਹੀਂ ਹੁੰਦੀਆਂ ਵੀ ਉਹ ਟੈਕਨੀਕਲ ਪੁਆਇੰਟ ਤੇ ਕੱਲੀ ਕੱਲੀ ਇਨਕੁਆਇਰੀ ਸਹੀ ਕਰ ਲੈਣ।
ਜੀ।
ਕਿਸੇ ਟੈਕਨੀਕਲ ਪੁਆਇੰਟ 'ਚ ਮੁਲਾਜ਼ਮ ਬਹਾਲ ਹੋ ਜਾਂਦੇ ਆ।
ਜੀ।
ਗਬਨ ਪਹਿਲਾਂ ਵੀ ਸੀ, ਹੁਣ ਦੁਬਾਰਾ ਵੀ ਹੋਇਆ। ਉਹਦੀ FIR number 205 2020 ਹੋਈ ਹੋਈ ਹੈ।
ਇਹ ਗਬਨ ਕਿੱਥੇ ਹੋਇਆ? ਤੁਸੀਂ ਵੀ ਇੱਥੇ, ਤੁਹਾਨੂੰ ਵੀ ਕੁਝ ਪਤਾ ਹੋਊ ਮਾੜਾ ਮੋਟਾ, ਮੋਟਾ ਜਾਂ ਬਰੀਕੀ ਨਾਲ।
ਜਿਹਦੇ ਕੋਲੇ ਚਾਬੀ ਹੈ, ਉਹ ਵੇਚਦਾ ਹੈ, ਚੈੱਕ ਤੇ ਵੇਚਦਾ ਹੈ ਕਿ ਨਗਦਾਂ ਦੀ ਵੇਚਦਾ ਹੈ ਕਿ ਚੋਰੀਓਂ ਵੇਚਦਾ ਹੈ, ਉਹ ਦੂਜੇ ਮੁਲਾਜ਼ਮ ਨੂੰ ਕੀ ਪਤਾ ਨਾਲ ਬੈਠੇ ਨੂੰ।
ਹਾਂਜੀ, ਜੀ। ਜੀ।
ਬਾਕੀ ਸ਼ਨੀਚਰ ਐਤਵਾਰ ਦੀ ਛੁੱਟੀ ਸੀ ਜਿਸ ਦਿਨ ਇਹ ਗਬਨ ਹੋਇਆ।
ਜਿਹੜਾ ਹਿਸਾਬ ਹੈ, ਇਹ ਕੋਈ ਸਾਲ ਦੀ ਸਾਲ ਹੁੰਦਾ ਤਾਂ ਕੋਈ 5 ਸਾਲ ਤੋਂ ਹੁੰਦਾ ਹੈ?
ਸਾਲ ਦੀ ਸਾਲ।
1 ਸਾਲ ਦਾ ਹੋ ਗਿਆ, 2 ਸਾਲ ਦਾ, ਇੰਨੇ ਸਾਲ ਦਾ ਕਿਵੇਂ ਚੱਲਦਾ ਹੈ ਫਿਰ ਘਾਟੇ 'ਚ?
ਕਿਵੇਂ ਘਾਟੇ 'ਚ?
ਜਿਵੇਂ ਤੁਸੀਂ ਕਹਿੰਦੇ ਹੋ ਗਬਨ ਇੰਨਾ ਹੋ ਗਿਆ, ਇੰਨਾ ਖਾ ਗਿਆ ਪੈਸਾ।
ਤੇ ਹੋਇਆ ਹੀ 2 ਦਿਨਾਂ 'ਚ ਹੈ।
ਸਾਰਾ 2 ਦਿਨਾਂ 'ਚ ਇੰਨਾ ਹੋ ਗਿਆ ਇਕੱਠਾ ਹੀ?
ਇੱਕ ਦਿਨ 'ਚ 10 ਲੱਖ ਦਾ ਹੋ ਜਾਊਗਾ, ਲਾਓ DAP ਤੇ ਉਹਨੂੰ ਵੇਚ ਦਿਓ ਚੱਕ ਕੇ।
ਤੇ ਟਰੱਕ ਦਾ ਟਰੱਕ ਹੀ ਗਿਆ ਬਾਹਰ, ਖਪ ਗਿਆ।
ਇਹਦਾ ਟਰੱਕ ਸੀ 1.5 ਟਰੱਕ, ਜਿੰਨਾ ਹੁਣ ਰਿਕਾਰਡ 'ਚ ਹੈ।
ਅੱਛਾ ਜੀ।
ਉਹ 7,02,888 ਰੁਪਏ ਦਾ ਗਬਨ ਕਮੇਟੀ ਨੇ ਜਿਹੜਾ ਹੈਗਾ 20/9/20 ਚ ਚੈੱਕ ਕੀਤਾ।
ਮੈਂ ਤੋਤਾ ਸਿੰਘ, ਸਾਬਕਾ ਸੇਲਜ਼ਮੈਨ, ਅਜਿੱਤ ਗਿੱਲ ਸੋਸਾਇਟੀ।
ਅੱਛਾ।
ਮੈਂ ਇਹ ਦੱਸਣਾ ਚਾਹੁੰਦਾ ਵੀ ਜੋ ਇਹ ਐਲੀਗੇਸ਼ਨ ਲਾ ਰਹੇ ਆ ਮੇਰੇ ਤੇ ਵੀ ਇਹ ਗਬਨ ਕਰ ਗਿਆ, ਮੈਂ ਜੀ 98 ਤੋਂ ਲੈ ਕੇ ਸਸਪੈਂਡ ਚੱਲਿਆ ਆ ਰਿਹਾ ਸੀਗਾ। 17 ਦੇ ਵਿੱਚ ਮੇਰਾ ਹਾਈ ਕੋਰਟ ਨੇ ਫੈਸਲਾ ਕੀਤਾ ਮੇਰੇ ਹੱਕ 'ਚ ਤੇ ਇਹਨਾਂ ਨੇ ਮੈਨੂੰ ਜੁਆਇਨ ਕਰਾ ਲਿਆ ਜੀ। ਉਸ ਤੋਂ ਮੈਂ ਇਹਨਾਂ ਤੋਂ ਤਨਖਾਹ ਮੰਗਦਾ ਰਿਹਾ ਵੀ ਮੈਨੂੰ ਤਨਖਾਹ ਦਿਓ, ਜਦੋਂ ਮੈਂ ਕੰਮ ਕਰਦਾ ਸੀ। ਇਹਨਾਂ ਨੇ ਵੀ ਡਿਊਟੀ ਸੰਭਾਲ ਤੂੰ। ਮੈਂ ਇਹਨਾਂ ਨੂੰ ਡਿਊਟੀ ਸੰਭਾਲਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਵੀ ਮੈਂ ਕੋਈ ਚਾਰਜ ਨਹੀਂ ਲੈਣਾ ਕਿਸੇ ਤਰ੍ਹਾਂ ਦਾ, ਖਾਦ ਦਾ ਜਾਂ ਜ਼ਰੂਰੀ ਵਸਤਾਂ ਦਾ। ਇਹਨੇ ਤੂੰ ਚਾਰਜ ਨਾਲ ਨਾਲ ਚੱਲ ਵੀ ਉਂਝ ਸੇਲ ਕਰ ਦਿਆ ਕਰ, ਜਿਹੜੀ ਇੱਥੇ ਖਾਦ ਹੁੰਦੀ ਚੈੱਕ ਲੈ ਲਿਆ ਕਰ ਜ਼ਿਮੀਂਦਾਰਾਂ ਤੋਂ, ਭਰ ਕੇ ਬੈਂਕ ਦੇ ਦਿਆ ਕਰ। ਮੈਂ ਉਹ ਕੰਮ ਕਰਦਾ ਰਿਹਾ ਜੀ। ਇਹਨਾਂ ਦੀ ਜ਼ਬਾਨੀ ਕਹਿਣ ਤੇ ਜੀ ਮਹਿਕਮੇ ਦੇ ਇਹਨਾਂ ਨੇ ਮੇਰਾ ਸਾਰਾ ਇਹ ਜਿਹੜਾ ਗਬਨ ਦਾ ਦੋਸ਼ ਲਾਇਆ ਝੂਠਾ, ਮੇਰੇ ਤੇ FIR ਦਰਜ ਕਰਾ ਦਿੱਤੀ ਇਹਨਾਂ ਨੇ।
FIR ਦਰਜ ਕਿੱਥੇ ਹੋਈ ਤੁਹਾਡੇ ਦੀ?
ਜੈਤੋ ਥਾਣੇ ਜੀ।
ਜੈਤੋ। ਕਿੰਨਾ ਟਾਈਮ ਹੋ ਗਿਆ?
ਉਹ ਉਦੋਂ ਹੀ ਹੋਈ ਹੈ ਜੀ, ਆਪਣਾ 20 ਚ।
20 ਚ ਹੋਈ ਹੈ।
ਹਾਂਜੀ। ਹਾਲਾਂਕਿ ਮੈਂ 17/9/20 ਨੂੰ ਮੈਂ ਇੱਥੋਂ ਆਪਣਾ ਹੋ ਗਿਆ ਸੀਗਾ ਰਿਟਾਇਰ, ਇਹਨਾਂ ਨੂੰ ਬਾਅਦ ਚ ਮੇਰੇ FIR ਦਰਜ ਕਰ ਰਹੀ ਹੈ।
ਅੱਛਾ ਜੀ।
ਉਹਦਾ ਮੈਂ ਮਾਨਯੋਗ ਅਦਾਲਤ ਜੈਤੋ ਕੇਸ ਵੀ ਪਾਇਆ ਵਾ ਵੀ ਮੈਨੂੰ ਇਹਨਾਂ ਨੇ ਗਲਤ ਕੀਤਾ ਸਾਰਾ ਕੁਛ।
ਜੀ। ਜੀ, ਹੁਣ ਤੁਸੀਂ ਕੋਰਟ ਦੇ ਵਿੱਚੋਂ ਜਿਹੜੇ ਤੁਹਾਡੇ ਤਨਖਾਹ ਦੇ ਪੈਸੇ ਬਣਦੇ ਸੀ, ਉਹਨਾਂ ਨੇ ਜਿਹੜੀ ਸਟੇਟ ਦੀ ਜਗ੍ਹਾ ਸੀ ਇਹਦੀ ਕੁਰਕੀ ਦੇ ਆਰਡਰ ਕਰਤੇ?
ਕੁਰਕੀ ਦਾ ਹੋਈ ਹੈ ਤੇ ਆਪਣਾ ਨਿਲਾਮੀ ਦੇ।
ਨਿਲਾਮੀ ਦੇ ਆਰਡਰ ਕੀਤੇ ਸੀ।
ਹਾਂਜੀ ਹਾਂਜੀ।
ਅੱਛਾ ਜੀ, ਫਿਰ ਅੱਜ ਉਹ ਨਿਲਾਮੀ ਹੋਈ ਨਹੀਂ, ਫਿਰ ਤੁਸੀਂ ਹੁਣ ਕੀ ਕਰੋਗੇ?
ਹੁਣ ਅਦਾਲਤ ਨੇ ਕਰਨਾ ਹੀ ਜੋ ਕਰੂਗੀ।
ਅੱਛਾ।
ਅਦਾਲਤ ਤੋਂ ਤਾਂ ਮੈਂ ਜਾ ਨਹੀਂ ਸਕਦਾ ਕਿਤੇ।
ਤੇ ਤੁਹਾਡੇ ਕਿੰਨੇ ਪੈਸੇ ਬਣਦੇ ਸੀ ਜਿਹੜੇ ਹੁਣ ਤੱਕ?
ਮੇਰਾ 35 ਲੱਖ ਰੁਪਈਆ ਬਣਦਾ ਸੀਗਾ ਜੀ, ਤੇ ਉਹਦੇ 'ਚ ਦੋ ਚੀਜ਼ ਦਿੱਤਾ ਮੈਨੂੰ ਅਦਾਲਤ ਦੇ ਰਾਹੀਂ।
ਅੱਛਾ ਜੀ। ਅੱਛਾ ਜੀ।
2 ਸਾਲ ਮੈਂ ਇਸ ਤੋਂ ਬਾਅਦ ਕੰਮ ਵੀ ਕਰਦਾ ਰਿਹਾ, ਮੈਨੂੰ ਇੱਕ ਪੈਸਾ ਵੀ ਨਹੀਂ ਦਿੱਤਾ ਇਹਨਾਂ ਨੇ, ਉਲਟਾ ਮੇਰੇ 'ਤੇ ਗਬਨ ਦਾ ਦੋਸ਼ ਲਾਤਾ ਜੀ।
ਜੀ। ਜੀ। ਜੀ।
ਅਤੇ ਇਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਵੀ ਮੇਰੀ ਜੁਆਇਨ ਕਰਨ ਦੇ ਸਮੇਂ ਦੀ ਤਨਖਾਹ ਵੀ ਰਹਿੰਦੀ ਹੈ ਮੇਰੀ, ਅਤੇ ਉਹਦੇ ਬਾਅਦ ਗ੍ਰੈਜੂਟੀ ਬਣਦੀ ਹੁੰਦੀ 10-12 ਲੱਖ ਰੁਪਈਆ, ਉਹ ਵੀ ਖੜ੍ਹਾ ਜੇ ਮੇਰਾ।
ਅੱਛਾ ਜੀ।
35 ਲੱਖ ਉਹ ਅਤੇ ਜਾਣੀ 15 ਲੱਖ ਰੁਪਈਆ ਹੋਰ ਬਣਦਾ ਜੀ।
ਜੀ, ਹੁਣ ਜੇ ਤੁਹਾਨੂੰ ਨਹੀਂ ਇਨਸਾਫ ਮਿਲਦਾ, ਤੁਸੀਂ ਕੋਰਟ ਦਾ ਕੁੰਡਾ ਫੇਰ ਖੜਕਾਓਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਦੇਖੋ, ਇਹ ਮਾਨਯੋਗ ਕੋਰਟ ਵੱਲੋਂ ਸਾਨੂੰ ਇਹ ਆਰਡਰ ਪ੍ਰਾਪਤ ਹੋਏ ਸੀ ਤੇ ਉਹਨਾਂ ਦਾ ਅਸੀਂ ਅਮਲ ਕਰਨ ਲਈ ਅੱਜ ਇੱਥੇ ਆਏ ਹੋਏ ਸੀ। ਠੀਕ ਹੈ ਜੀ।
ਜੀ।
ਉਹਦੇ ਸਬੰਧ ਵਿੱਚ ਇਹ ਆ ਵੀ ਇੱਕ ਤਾਂ ਮੌਕੇ ਤੇ ਕਿਸੇ ਨੇ ਬੋਲੀ ਨਹੀਂ ਦਿੱਤੀ ਤੇ ਦੂਸਰਾ ਆਪਣੇ ਕਿਸਾਨ ਯੂਨੀਅਨ, ਕੀ ਨਾਮ ਸੀ ਆਪਣਾ?
ਠੀਕ ਹੈ ਜੀ। ਸਿੱਧੂਪੁਰ ਜੀ।
ਮੇਰਾ ਨਾਮ ਸਰਬਜੀਤ ਸਿੰਘ ਜਿੱਤ ਗਿੱਲ ਹੈ, ਡਿਸਟ੍ਰਿਕਟ ਪ੍ਰੈਜ਼ੀਡੈਂਟ ਫਰੀਦਕੋਟ ਤੇ ਸੂਬਾ ਕਮੇਟੀ ਮੈਂਬਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਹਾਂ, ਤੇ
ਜੀ।
ਹਾਂ, ਇਹਨਾਂ ਵੱਲੋਂ ਵੀ ਇੱਕ ਮੰਗ ਪੱਤਰ ਦਿੱਤਾ ਗਿਆ। ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਜਿਹੜੇ ਤੋਤਾ ਸਿੰਘ ਉਹਨਾਂ ਦਾ ਕੇਸ ਸੀ, ਇਹ ਕੁਝ ਦੱਸਦੇ ਵੀ ਉਹਨਾਂ ਦਾ ਪਹਿਲੇ ਹੀ ਇੱਥੇ ਚੱਲਦਾ ਪਿਆ, ਵੀ ਕੁਝ ਉਹਨਾਂ ਨੇ ਗਬਨ ਵਗੈਰਾ ਕੀਤਾ ਸੀ, ਉਹਦੇ ਕਰਕੇ ਵੀ ਉਹਨਾਂ ਦੇ ਵੱਲ ਵੀ ਬਕਾਇਆ ਰਕਮ ਖੜੀ ਹੈ। ਚਲੋ, ਜੋ ਵੀ ਇਹਨਾਂ ਨੇ ਦੱਸਿਆ ਆ, ਅਸੀਂ ਉਹ ਮਾਨਯੋਗ ਕੋਰਟ ਵਿੱਚ, ਅਦਾਲਤ ਵਿੱਚ ਲਿਖ ਕੇ ਭੇਜ ਦੇਵਾਂਗੇ। ਫਰਦਰ ਇੱਥੇ ਜੋ ਵੀ ਹੁਕਮ ਆ, ਉਹ ਮਾਨਯੋਗ ਕੋਰਟ ਵੱਲੋਂ ਜੋ ਹੋਣਗੇ, ਉਹਨਾਂ ਦੇ ਮੁਤਾਬਕ ਜਿਹੜੀ ਕਾਰਵਾਈ ਅਮਲ ਵਿੱਚ ਲੈ ਆਂਦੀ ਜਾਏਗੀ।
ਜਿਹੜੇ ਹੁਣ ਕੁਰਕੀ ਦੇ ਆਰਡਰ ਕੈਂਸਲ ਕਰ ਦਿੱਤੇ ਤੁਸੀਂ?
ਨਹੀਂ ਜੀ, ਕੈਂਸਲ ਨਹੀਂ ਕੀਤੇ।
ਅੱਛਾ ਜੀ।
ਸਾਡੇ ਕੋਲ ਉਹ ਨਹੀਂ ਅਖਤਿਆਰ ਇਹਦੇ, ਇਹਨਾਂ ਨੂੰ ਕੈਂਸਲ ਕਰਨਾ ਜਾਂ ਉਹ ਕਰਨਾ।
ਜੀ।
ਅਸੀਂ ਤਾਂ ਮਾਨਯੋਗ ਕੋਰਟ ਦੇ ਜੋ ਹੁਕਮ ਆਏ ਸੀ, ਉਹਨਾਂ ਦਾ ਅਮਲ 'ਚ ਲਿਆਉਣਾ ਸੀ।
ਜੀ।
ਚਲੋ ਅਵਤਾਰ ਸਿੰਘ ਜੀ।
ਠੀਕ ਹੈ, ਉਹ ਅਮਲ ਵਿੱਚ ਲਿਆਉਣ ਵਿੱਚ ਜਿਵੇਂ ਇੱਥੇ ਜੋ ਅਸੀਂ ਕਾਰਵਾਈ ਅਸੀਂ ਕਰ ਸਕਦੇ ਸੀ, ਉਹ ਅਸੀਂ ਕੀਤੀ ਹੈ। ਇੱਥੋਂ ਦੀ ਕਾਰਵਾਈ ਸੰਬੰਧੀ ਅਸੀਂ ਮਾਨਯੋਗ ਕੋਰਟ ਨੂੰ ਅਸੀਂ ਲਿਖ ਕੇ ਭੇਜ ਦੇਵਾਂਗੇ।
ਜੀ।
ਫਰਦਰ ਉਹਨਾਂ ਦੇ ਜੋ ਹੁਕਮ ਹੋਣਗੇ, ਉਹਨਾਂ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਓਕੇ, thank you. ਹਾਂਜੀ ਪ੍ਰਧਾਨ ਜੀ, ਸਰਬਜੀਤ ਸਿੰਘ ਜੀ।
ਹਾਂਜੀ, ਮੈਂ ਸਰਬਜੀਤ ਸਿੰਘ ਜਿੱਤ ਗਿੱਲ, ਡਿਸਟ੍ਰਿਕਟ ਪ੍ਰੈਜ਼ੀਡੈਂਟ ਫਰੀਦਕੋਟ ਔਰ ਸੂਬਾ ਕਮੇਟੀ ਮੈਂਬਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਸਾਡੇ ਅੱਜ ਸੇਲ ਕਰਨ ਵਾਸਤੇ ਮੈਡਮ ਸਾਹਿਬ ਆਏ ਸੀਗੇ। ਅਸੀਂ ਦੋ ਪਿੰਡਾਂ ਦੀ ਇਹ ਸੁਸਾਇਟੀ ਆ, ਦੋਨੇ ਪਿੰਡਾਂ ਦੇ ਲੋਕ ਆ। ਸੁਸਾਇਟੀ ਦੇ ਵਿੱਚ ਪਹਿਲਾਂ ਤਾਂ ਹੀ ਬਹੁਤ ਸਮਾਨ ਘੱਟ ਆ ਹਜੇ, ਯਾਨੀ ਓਨਾ ਹੈ ਹੀ ਨਹੀਂ ਜਿੰਨਾ ਚਾਹੀਦਾ। ਦੂਜੇ ਪਾਸੇ ਹੁਣ ਉਹ ਤਨਖਾਹ ਦੀ ਕਹਿ ਰਿਹਾ, ਹੁਣ ਸਾਡੇ ਕੋਲੇ ਤਾਂ ਜਗ੍ਹਾ ਬਚੀ ਆ ਜਾਂ ਥੋੜਾ ਬਹੁਤਾ ਸਮਾਨ ਬਚਿਆ, ਇਹ ਵੇਚ ਕੇ ਕਿੱਥੋਂ ਦੇਈਏ ਅਸੀਂ? ਅਸੀਂ ਕਹਿੰਦੇ ਆ ਕਿ ਜੇਕਰ ਇਹਦੀ ਤਨਖਾਹ ਬਣਦੀ ਹੈ, ਉਹ ਸਰਕਾਰੀ ਕੋਟੇ 'ਚੋਂ ਦਿੱਤੀ ਜਾਵੇ ਜਾਂ ਕਿਤੋਂ ਮਰਜ਼ੀ ਦਿੱਤੀ ਜਾਵੇ। ਇਸ ਜਗ੍ਹਾ ਨੂੰ ਅਸੀਂ ਕਿਸੇ ਵੀ ਕੀਮਤ ਤੇ ਨਿਲਾਮ ਨਹੀਂ ਹੋਣ ਦੇਵਾਂਗੇ। ਤਾਂ ਜਿੰਨੀਆਂ ਵੀ ਸਾਨੂੰ ਕੁਰਬਾਨੀਆਂ ਦੇਣੀਆਂ ਪੈ ਜਾਣ, ਸਾਨੂੰ ਬਲਾਕ ਪੱਧਰੇ, ਜ਼ਿਲ੍ਹੇ ਪੱਧਰੇ, ਪੰਜਾਬ ਪੱਧਰੇ ਭਾਵੇਂ ਘੋਲ ਲੜਨੇ ਪੈਣ, ਅਸੀਂ ਇੱਥੇ ਘੋਲ ਲੜਾਂਗੇ, ਪਰ ਇਹਨੂੰ ਨਿਲਾਮ ਨਹੀਂ ਹੋਣ ਦਿੰਦੇ। ਦੂਜੀ ਗੱਲ ਇਹ ਹੈ ਕਿ ਅਸੀਂ ਕੁਝ ਸਮਾਂ ਮੰਗਿਆ, ਸਮੇਂ ਦੇ ਵਿੱਚ ਇਹ ਵੀ ਘੋਖਾਂਗੇ, ਪੜਤਾਲਾਂਗੇ ਵੀ ਕਿੱਥੇ ਕੁ ਜੇ ਕੋਈ ਕਮੀਆਂ ਪੇਸ਼ੀਆਂ, ਕੀ ਕਾਰਨ ਕਰਕੇ ਇਹ ਇੰਨੀ ਘਾਟੇ 'ਚ ਗਈ ਹੈ। ਉਹਦਾ ਵੀ ਅਸੀਂ ਥੋੜੇ ਚਿਰ 'ਚ ਹੀ ਨਿਰਣਾ ਲੈ ਕੇ ਅਸੀਂ ਮੈਡਮ ਸਾਹਿਬ ਨੂੰ ਪੇਸ਼ ਕਰਾਂਗੇ। ਤਾਂ ਅੱਜ ਅਸੀਂ ਕੇਰਾਂ ਫਿਲਹਾਲ ਇਹਨੂੰ ਰੋਕ ਦਿੱਤਾ ਗਿਆ।
ਜਦੋਂ 98 ਦੇ ਵਿੱਚ ਤੋਤਾ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਤੇ ਤੁਹਾਡੀ ਕਮੇਟੀ ਵੱਲੋਂ ਫੇਰ ਉਹਨੂੰ ਕਿਉਂ ਲਿਆਂਦਾ ਗਿਆ?
ਹਾਂਜੀ, ਦੇਖੋ ਜੀ, ਅਸੀਂ ਨਾ ਤਾਂ ਉਸ ਕਮੇਟੀ ਸੀਗੇ, ਅਸੀਂ ਤਾਂ ਜਥੇਬੰਦੀ ਤੌਰ ਤੇ ਸੀਗੇ। ਉਹ ਕਮੇਟੀ ਦੱਸ ਸਕਦੀ ਹੈ ਵੀ ਦੁਬਾਰਾ ਕਿਉਂ ਲਿਆਏ, ਕੀ ਕਾਰਨ। ਅੱਜ ਉਹ ਕਮੇਟੀ ਇੱਥੇ ਹੈ ਹੀ ਨਹੀਂਗੀ।
ਕਮੇਟੀ ਦਾ ਕੋਈ ਮੈਂਬਰ
5 ਸਾਲਾਂ ਬਾਅਦ, 3 ਸਾਲਾਂ ਬਾਅਦ ਤਾਂ ਕਮੇਟੀਆਂ ਦੁਬਾਰਾ ਬਣ ਜਾਂਦੀਆਂ।
ਕਮੇਟੀ ਦੇ ਮੈਂਬਰ ਹੁਣ ਇਸ ਵਕਤ ਕੋਈ ਮੌਜੂਦ ਨਹੀਂਗਾ?
ਇੱਥੇ ਮੇਰੇ ਹਿਸਾਬ 'ਚ ਕੋਈ ਮੌਜੂਦ ਨਹੀਂਗਾ।
ਜੀ।
ਜਥੇਬੰਦੀਆਂ।
ਜੀ, ਅੱਛਾ ਜੀ, ਅੱਗੇ ਦੱਸੋ। ਹਾਂਜੀ।
ਪਨਮੇਲ ਸਿੰਘ ਰੋਮਾਣਾ, ਅਲਬੇਲ ਸਿੰਘ ਪ੍ਰਧਾਨ।
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਜੀ।
ਜੋ ਕਿ ਸਾਡੀ ਉਹ ਸੈਕਟਰੀ ਸਭਾ ਸਰਕਾਰੀ ਸਟੱਡੀ ਜੱਤ ਗਿੱਲ ਇਹਦੀ ਨਿਲਾਮੀ ਹੋਣੀ ਸੀ ਅੱਜ।
ਜੀ। ਜੀ। ਜੀ।
ਇਹਦੇ ਵਿੱਚ ਕੁਛ ਤਾਂ ਪਹਿਲਾਂ ਹੀ ਸਮਾਨ ਬਹੁਤ ਘੱਟ ਆ।
ਜੀ।
ਜੋ ਤੋਤਾ ਸਿੰਘ ਆ, ਉਹ ਆਪਦੀ ਜਿਹੜੀ ਬਣਦੀ ਸੀ ਤਨਖਾਹ ਮਤਲਬ ਜੋ ਲੈ ਬੈਠਾ। ਸਟੱਡੀ ਕੰਨੇ ਉਹਦੇ ਵੱਧ 4.5 ਲੱਖ ਰੁਪਇਆ ਗਿਆ ਵਾ।
ਜੀ।
ਚਲੋ, ਮਾਨਯੋਗ ਅਦਾਲਤ ਨੇ ਕੇਸ ਉਹਦੇ ਹੱਕ 'ਚ ਕਰਤਾ।
ਜੀ।
ਨਿਲਾਮੀ ਦਾ ਨੋਟਿਸ ਭੇਜਤਾ।
ਜੀ।
ਅਸੀਂ ਉਹਦੀ ਇਨਕੁਆਇਰੀ ਕਰਾਂਗੇ।
ਜੀ।
ਮੈਡਮ ਸਾਹਿਬ ਨੂੰ ਕੇਰਾਂ ਦੱਸਤਾ ਵੀ ਇਨਕੁਆਇਰੀ ਕਰਕੇ ਇਹਦੀ ਪੜਤਾਲ ਕਰਾਂਗੇ, ਘੋਖਾਂਗੇ ਕੀ ਕੁਛ ਬਣਦਾ, ਕੀ ਇਨਕੁਆਇਰੀ ਕਿੱਥੇ ਨਿਕਲਦੀ ਆ।
ਜੀ।
ਪਰ ਸਾਡੇ ਸਟੱਡੀ ਕੋਲ ਇਹੀ ਜਗ੍ਹਾ 16 ਮਰਲੇ ਜਗ੍ਹਾ ਇਹ।
ਜੀ ਜੀ।
ਅਸੀਂ ਘੱਟ ਤੋਂ ਘੱਟ 1200-1300 ਹਿੱਸੇਦਾਰ ਹਾਂ ਇਹਦੇ 'ਚ।
ਅੱਛਾ ਜੀ।
ਜੇ ਸਾਡੀ ਸਟੱਡੀ ਨਾ ਰਹੀ ਤੇ ਸਾਡੀ ਕਿਸਾਨੀ ਕਿੱਥੋਂ ਰਹੂਗੀ? ਸਟੱਡੀ ਨਾਲ ਹੀ ਸਾਡੀ ਕਿਸਾਨੀ ਤੇ ਖੇਤ ਚੱਲਦਾ ਹੈ। ਹਰੇਕ ਅਮੀਰ ਗਰੀਬ ਦਾ ਬੱਚੇ ਦਾ ਢਿੱਡ ਇੱਥੋਂ ਹੀ ਭਰਦਾ ਹੈ। ਇਸ ਜਗ੍ਹਾ ਸਾਡੀ ਰੇਹ ਆਉਣੀ, ਇੱਥੇ ਸਪਰੇਅ ਆਉਣੀ ਆ, ਇੱਥੇ ਜ਼ਰੂਰੀ ਵਸਤਾਂ ਆਉਣੀਆਂ। ਸਾਨੂੰ ਘੱਟ ਵਿਆਜ ਤੇ ਇਹੀ ਸਰਕਾਰ ਨੇ ਜਗ੍ਹਾ ਦਿੱਤੀ ਆ, ਇਹੀ ਸਟੱਡੀ ਦਿੱਤੀ ਆ ਸਾਨੂੰ ਵੀ ਤੁਸੀਂ ਇਹਨਾਂ ਵਰ ਲੈਣ ਦੇਣ ਕਰਿਆ ਕਰੋ। ਇਹੀ ਸਾਡੀ ਨਿਲਾਮ ਹੋਣ ਲੱਗ ਜਾ ਰਹੀ ਆ। ਅਸੀਂ ਨਿਲਾਮ ਹੋਣ ਨਹੀਂ ਦੇਣੀ, ਇਹ ਕਿਸੇ ਹਾਲਤ ਨਾ ਹੋਣ ਦੇਵਾਂਗੇ, ਨਾ ਹੋਣ ਦਈਏ। ਜਿੱਥੇ ਵੀ ਸਾਨੂੰ ਜਾਣਾ ਪਿਆ, ਅਸੀਂ ਜਥੇਬੰਦੀਆਂ ਸੰਘਰਸ਼ ਲੜਾਂਗੀਆਂ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਔਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਇਹ ਤਿੰਨੇ ਜਥੇਬੰਦੀਆਂ ਵੱਲੋਂ ਇੱਥੇ ਧਰਨਾ ਦਿੱਤਾ ਗਿਆ ਸੀਗਾ। ਹੁਣ ਮੈਡਮ ਸਾਨੂੰ ਲਿਖਤੀ ਰੂਪ 'ਚ ਪੱਤਰ ਦੇਤਾ ਅਸੀਂ ਵਾਪਸ, ਉਹ ਚਲੇ ਗਏ ਆ।
ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਤੇ ਤੁਸੀਂ ਇੱਕ ਮਿੰਟ, ਤੁਸੀਂ ਜਿਹੜੇ ਕਮੇਟੀ ਦੇ ਮੈਂਬਰ ਆਏ ਨੇ ਸੋਸਾਇਟੀ ਦੇ, ਉਹਨਾਂ ਨੂੰ ਹੁਣ ਕਿਉਂ ਨਹੀਂ ਬੁਲਾਇਆ ਤੁਹਾਡੀ ਜਥੇਬੰਦੀ ਵੱਲੋਂ?
ਇਸ ਵਕਤ ਇਸ ਕਰਕੇ ਨਹੀਂ ਬੁਲਾਇਆ ਗਿਆ, ਸਾਨੂੰ ਆਪ ਨੂੰ ਖੁਦ ਸ਼ਾਮ ਨੂੰ ਕੱਲ ਪਤਾ ਲੱਗਿਆ, ਤਾਂ ਇਸ ਕਰਕੇ ਕਮੇਟੀ ਦੇ ਮੈਂਬਰ ਵੀ ਬੁਲਾਵਾਂਗੇ, ਕਮੇਟੀ ਦਾ ਪ੍ਰਧਾਨ ਵੀ ਬੁਲਾਵਾਂਗੇ, ਉਹਨਾਂ ਤੋਂ ਸਾਰੀ ਘੋਖ ਪੜਤਾਲ ਕਰਾਂਗੇ ਔਰ ਇੱਥੋਂ ਦਾ ਜਿਹੜਾ ਕੋਈ ਸੈਕਟਰੀ ਹੈ ਜਾਂ ਕੋਈ ਹੋਰ ਸੇਲਜ਼ਮੈਨ ਹੈ ਜਾਂ ਕੋਈ ਵੀ ਪੋਸਟ ਤੇ ਬੈਠਾ, ਸਾਰਿਆਂ ਨੂੰ ਸੱਦ ਕੇ ਅਸੀਂ 20 ਦਿਨਾਂ ਦੇ ਵਿੱਚ ਨਿਰਣਾ ਲਵਾਂਗੇ। ਇਹ ਸੰਤਾਪ ਬਾਈ ਜੀ ਅਸੀਂ ਬਹੁਤ ਪਹਿਲਾਂ ਭੋਗ ਲਿਆ। ਸਾਡੀ ਸੋਸਾਇਟੀ ਜਿਹੜੀ ਸਰਾਵੀਂ ਸੀਗੀ, ਇੱਥੋਂ ਸਾਨੂੰ ਵਹੀਕਲ ਲੈ ਕੇ ਜਾਂ ਕਿਰਾਏ ਤੇ ਕਰਾ ਕੇ ਸਾਨੂੰ ਸਰਾਵੀਂ ਜਾਣਾ ਪੈਂਦਾ ਸੀ, ਤਾਂ ਅਸੀਂ ਉੱਥੋਂ ਜਾ ਕੇ ਲਿਆਂਦੀ ਸੀਗੀ ਤੇ ਬੜੀ ਮੁਸ਼ਕਲ ਨਾਲ ਇੱਥੇ ਲਿਆਂਦੀ ਹੈ। ਇਸ ਕਰਕੇ ਅਸੀਂ ਤਨਦੇਹੀ ਨਾਲ ਇਸ ਨੂੰ ਕਿਸੇ ਵੀ ਹਾਲਤ 'ਚ ਨਹੀਂ ਵਿਕਣ ਦੇਣਾ।
ਤੋਤਾ ਸਿੰਘ ਦਾ ਕਹਿਣਾ ਹੈ ਜੇ ਮੈਂ ਇੰਨਾ ਕੁਝ ਖਾਂਦਾ ਸੀ ਤਾਂ ਮੈਨੂੰ ਦੂਰੀ ਵਾਰ ਕਿਉਂ ਬੁਲਾਇਆ ਗਿਆ? ਜੇ ਮੇਰੇ ਤੇ ਇੰਨਾ ਹੀ ਇਲਜ਼ਾਮ ਲਾਇਆ ਉਹਨਾਂ ਨੇ ਵੀ ਗਫਨ ਕਰਦਾ ਸੀ, ਮੈਨੂੰ ਫਿਰ ਦੂਰੀ ਵਾਰ ਕਿਉਂ ਬੁਲਾਇਆ ਗਿਆ?
ਹਾਂਜੀ, ਦੂਰੀ ਵਾਰ ਬੁਲਾਇਆ ਗਿਆ ਉਹਨੂੰ, ਫਿਰ ਉਹ ਰਿਹਾ ਨਹੀਂਗਾ, ਕੀ ਕਾਰਨ?
ਅੱਛਾ, ਉਹ ਕਹਿੰਦਾ ਜੇ ਮੈਂ ਪਹਿਲਾਂ ਮਾੜਾ ਸੀ, ਦੂਰੀ ਵਾਰ ਮੈਨੂੰ ਸੱਦਣਾ ਹੀ ਨਹੀਂ ਸੀ ਇਹਨਾਂ ਨੇ।
ਹਾਂਜੀ
ਜੇ ਦੂਰੀ ਵਾਰ ਫੇਰ ਸੱਦਿਆ ਤੁਸੀਂ ਉਹਨੂੰ, ਜਦੋਂ ਉਹਨੇ ਗਫਨ ਕਰ ਗਿਆ ਪਹਿਲੀ ਵਾਰ, ਉਹਨੂੰ ਫੇਰ ਤੁਸੀਂ ਬੁਲਾਇਆ ਇਸ ਕਮੇਟੀ ਨੇ?
ਹਾਂਜੀ, ਨਹੀਂ ਕਮੇਟੀ ਨੇ ਬੁਲਾਇਆ ਹੋਊਗਾ, ਮੈਂ ਪਹਿਲਾਂ ਵੀ ਗੱਲ ਰੱਖ ਗਿਆ ਵੀ ਅਸੀਂ ਜਥੇਬੰਦੀਆਂ ਨੇ ਨਹੀਂ ਬੁਲਾਇਆ ਉਹਨੂੰ।
ਕਮੇਟੀ ਨਹੀਂ ਆ, ਕਮੇਟੀ ਹੁਣ ਆਈ ਨਹੀਂ ਇਸ ਵਕਤ।
ਚਲੋ ਕਮੇਟੀ ਹੋਰ 2-4 ਦਿਨਾਂ 'ਚ ਆ ਜਾਊਗੀ, ਸਾਰਾ ਕੁਝ ਮੂਹਰੇ ਆ ਜਾਣਾ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ।
ਕਮੇਟੀ ਨੂੰ ਕੋਈ ਸੁਨੇਹਾ ਭੇਜਿਆ ਸੀ ਤੁਸੀਂ?
ਹਾਂਜੀ, ਨਹੀਂ ਕਮੇਟੀ ਨੂੰ ਹਾਲੇ ਕੋਈ ਸੱਦਾ ਨਹੀਂ ਭੇਜਿਆ ਗਿਆ।
ਸੱਦਾ ਭੇਜਿਆ ਸੀ ਕਮੇਟੀ ਨੂੰ?
ਕਮੇਟੀ ਦਾ ਆਪਦਾ ਹੀ ਫਰਜ਼ ਬਣਦਾ ਸੀ ਆ ਜਾਣਾ ਸੀਗਾ, ਪਰ ਚਲੋ ਕਿਸੇ ਕਾਰਨਾਂ ਕਰਕੇ ਨਹੀਂ ਆ ਸਕੇ ਹੁਣੇ। ਪਰ ਅਸੀਂ ਆਉਣ ਵਾਲੇ ਦਿਨਾਂ 'ਚ ਕਮੇਟੀ ਵੀ ਸੱਦਾਂਗੇ, ਇੱਥੋਂ ਦੇ ਸੈਕਟਰੀ ਨੂੰ, ਸੇਲਜ਼ਮੈਨ ਨੂੰ, ਸਾਰਿਆਂ ਨੂੰ ਪਤਾ ਕਰਕੇ ਘੋਖ ਪੜਤਾਲ ਕਰਕੇ। ਅਸੀਂ ਕਿਸੇ ਦੇ ਪੈਸੇ ਨਪਾਉਣੇ ਵੀ ਨਹੀਂ ਚਾਹੁੰਦੇ, ਪਰ ਜਦੋਂ ਸਾਡੇ ਕੋਲ ਇੱਥੇ ਹੈ ਹੀ ਨਹੀਂ ਕੁਛ, ਅਸੀਂ ਹੁਣ ਦੇਗੇ ਵੀ ਕਿੱਥੋਂ?
ਕਮੇਟੀ ਹੁਣ ਜਿਹੜੀ ਸਟੱਡੀ ਘੱਟ ਜਾ ਰਹੀ ਤੁਹਾਡੀ ਤੇ ਨਫੇ 'ਚ?
ਸਾਡੀ ਸੋਸਾਇਟੀ ਘਾਟੇ ਜਾ ਰਹੀ ਹੈ, ਇਸ ਕਰਕੇ ਇੱਥੇ ਹੁਣ ਕੱਲੀ ਸਾਡੇ ਕੋਲੇ ਜਗ੍ਹਾ ਤੇ ਕੁਝ ਥੋੜਾ ਬਹੁਤਾ ਹੋਰ ਸਮਾਨ ਬਚਿਆ, ਹੋਰ ਸਾਡੇ ਕੋਲੇ ਕੁਝ ਨਹੀਂਗਾ।
Okay, thank you.